ਮਾਂ ਬੋਲੀ ਨੂੰ ਸਮਰਪਿਤ اک ਰਚਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਕਿ ਵਰਣਾਂ ਦੀ ਮਾਲਾ ਜਦ ਵੀ ਪਰੋਵੋਗੇ, ਵਰਣਾਂ ਦੀ ਮਾਲਾ ਜਦ ਵੀ ਪਰੋਵੋਗੇ, ਪੰਜਾਬੀ ਮਾਂ ਦੀ ਗੋਦ ਸਿਰ ਰੱਖ ਸੋਵੋਗੇ। ਮੁਕਤੇ ਤੇ ਕੰਨੇ ਸਿਹਾਰੀਆਂ ਬਿਹਾਰੀਆਂ, ਅੱਖਰਾਂ ਦੇ ਨਾਲ ਲੱਗਣ ਪਿਆਰੀਆਂ। ਮੁਕਤੇ ਤੇ ਕੰਨੇ ਸਿਹਾਰੀਆਂ ਬਿਹਾਰੀਆਂ, ਅੱਖਰਾਂ ਦੇ ਨਾਲ ਲੱਗਣ ਪਿਆਰੀਆਂ। ਲਾਵਾਂ ਤੇ ਦੁਲਾਵਾਂ ਹੋੜੇ ਤੇ ਕਨੌੜੇ ਜੋ, ਅੱਖਰਾਂ ਦੇ ਉੱਤੇ ਉੱਤੇ ਫਿਰਨ ਦੌੜੇ ਓ। ਅਧਕ ਜੇ ਲੱਗੇ ਆਵੇ ਵਾਜ ਕੱਸ ਕੇ, ਚਾਚੀ ਤਾਈ ਕੋਲ ਜਾਇਓ ਪਰ ਮਾਂ ਨੂੰ ਦੱਸ ਕੇ। ਅਧਕ ਜੇ ਲੱਗੇ ਆਵੇ ਵਾਜ ਕੱਸ ਕੇ, ਚਾਚੀ ਤਾਈ ਕੋਲ ਜਾਇਓ ਪਰ ਮਾਂ ਨੂੰ ਦੱਸ ਕੇ।
ਵਾਹ ਜੀ ਵਾਹ।
ਅੱਖਰਾਂ ਦੇ ਨਾਲ ਕੰਨਾ ਰਹੇ ਫੱਬਦਾ, ਪਰ ਊੜਾ ਅਤੇ ਈੜੀ ਨੂੰ ਕਦੇ ਨਹੀਂ ਲੱਗਦਾ।
ਬਹੁਤ ਵਧੀਆ।
ਅੱਖਰਾਂ ਦੇ ਨਾਲ ਕੰਨਾ ਰਹੇ ਫੱਬਦਾ, ਪਰ ਊੜਾ ਅਤੇ ਈੜੀ ਨੂੰ ਕਦੇ ਨਹੀਂ ਲੱਗਦਾ। ਔਂਕੜ ਦਲੈਂਕੜ ਚਰਨਾਂ 'ਚ ਰਹਿੰਦੇ ਨੇ।
ਵਾਹ ਜੀ ਵਾਹ।
ਔਂਕੜ ਦਲੈਂਕੜ ਚਰਨਾਂ 'ਚ ਰਹਿੰਦੇ ਨੇ, ਐੜਾ ਅਤੇ ਈੜੀ ਨੂੰ ਕਦੇ ਨਹੀਂ ਪੈਂਦੇ ਨੇ।
ਬਹੁਤ ਖੂਬ।
ਬਿੰਦੀ ਟਿੱਪੀ ਜਦੋਂ ਕਿਤੇ ਲੱਗ ਜਾਂਦੀਆਂ, ਸ਼ਬਦਾਂ ਦੇ ਵਿੱਚੋਂ ਖੁਸ਼ਬੂਆਂ ਆਉਂਦੀਆਂ।
ਵਾਹ ਜੀ ਵਾਹ ਰਿਆੜ ਸਾਹਿਬ, ਬਹੁਤ ਵਧੀਆ।
ਜਿੰਦੀ ਜੀ, ਬਿੰਦੀ ਟਿੱਪੀ ਜਦੋਂ ਕਿਤੇ ਲੱਗ ਜਾਂਦੀਆਂ, ਸ਼ਬਦਾਂ ਦੇ ਵਿੱਚੋਂ ਖੁਸ਼ਬੂਆਂ ਆਉਂਦੀਆਂ।
ਬਹੁਤ ਖੂਬ।
ਙੰਙਾ ਅਤੇ ඤਈਆਂ ਖਾਲੀ ਨਹੀਂ ਕਹਾਉਂਦੇ ਨੇ, ਗੁਰਬਾਣੀ ਪੜ੍ਹ ਵੇਖੋ ਵਰਤੋਂ 'ਚ ਆਉਂਦੇ ਨੇ।
ਵਾਹ ਜੀ ਵਾਹ।
ਆਮ ਲੋਕ ਕਹਿ ਦਿੰਦੇ ਆ ਭਈ ਙੰਙਾ ਤੇ ඤਈਆਂ ਕਦੀ ਕੰਮ ਨਹੀਂ ਆਉਂਦੇ, ਪਰ ਙੰਙਾ ਤੇ ඤਈਆਂ ਖਾਲੀ ਨਹੀਂ ਕਹਾਉਂਦੇ ਨੇ, ਗੁਰਬਾਣੀ ਪੜ੍ਹ ਵੇਖੋ ਵਰਤੋਂ 'ਚ ਆਉਂਦੇ ਨੇ।
ਬਹੁਤ ਖੂਬ।
ਤੇ ਸਿੱਖਣੀ ਪੰਜਾਬੀ ਜਿਹੜਾ ਬੱਚਾ ਚਾਹਵੇਗਾ, ਰਿਆੜ ਉਹਨੂੰ ਪਿਆਰ ਨਾਲ ਗਲ ਲਾਵੇਗਾ, ਰਿਆੜ ਉਹਨੂੰ ਪਿਆਰ ਨਾਲ ਗਲ ਲਾਵੇਗਾ, ਰਿਆੜ ਉਹਨੂੰ ਪਿਆਰ ਨਾਲ ਗਲ ਲਾਵੇਗਾ। ਜੀ ਤੁਹਾਡੇ ਨਾਲ ਇੱਕ ਰਚਨਾ ਸਾਂਝੀ ਕਰਦਾ ਵੀ ਸਿੱਖ ਕਹਾਉਣ ਦਾ ਕੀ ਫਾਇਦਾ।
ਬਹੁਤ ਖੂਬ ਜੀ।
ਕੀਤੀ ਕਿਰਤ ਨਾ ਵੰਡ ਕੇ ਕਦੇ ਛਕਿਆ, ਤਾਂ ਕੇਵਲ ਨਾਮ ਜਪਾਉਣ ਦਾ ਕੀ ਫਾਇਦਾ।
ਬਹੁਤ ਖੂਬ ਰਿਆੜ ਸਾਹਿਬ, ਬਹੁਤ ਖੂਬ।
ਲੋੜਵੰਦ ਦੀ ਜੇ ਕਰਨੀ ਨਹੀਂ ਲੋੜ ਪੂਰੀ, ਤਾਂ ਇੰਨਾ ਧਨ ਲੁਟਾਉਣ ਦਾ ਕੀ ਫਾਇਦਾ।
ਬਹੁਤ ਵਧੀਆ।
ਜੇਕਰ ਸਿੱਖੀ ਸਿਧਾਂਤ ਸਮਝਾਵਣੇ ਨਹੀਂ, ਤਾਂ ਗੁਰੂ ਘਰ ਬਣਾਉਣ ਦਾ ਕੀ ਫਾਇਦਾ।
ਬਹੁਤ ਵਧੀਆ।
ਜੇਕਰ ਸਿੱਖਿਆ ਨਾ ਚੱਜ ਆਚਾਰ ਕੋਈ, ਤਾਂ ਬਾਣੀ ਪੜ੍ਹਨ ਪੜ੍ਹਾਉਣ ਦਾ ਕੀ ਫਾਇਦਾ। ਆਹ ਬੁੱਢੇ ਮਾਪੇ ਜੇ ਪਾਣੀ ਨੂੰ ਤਰਸਦੇ ਰਹੇ, ਉਹ ਬੁੱਢੇ ਮਾਪੇ ਜੇ ਪਾਣੀ ਨੂੰ ਤਰਸਦੇ ਰਹੇ, ਛਬੀਲਾਂ ਥਾਂ ਥਾਂ ਲਾਉਣ ਦਾ ਕੀ ਫਾਇਦਾ? ਸਾਡੀ ਕੌਮ ਜੇ ਸਿੱਖਿਆ ਤੋਂ ਰਹੀ ਵਾਂਝੀ, ਮਹਿੰਗੇ ਲੰਗਰ ਲਗਾਉਣ ਦਾ ਕੀ ਫਾਇਦਾ? ਸੋਨੇ ਵਰਗੇ ਜੇ ਸਿੱਖ ਨਾ ਬਣੇ ਸਿੱਖਾ।
ਬਹੁਤ ਵਧੀਆ।
ਆ ਸੋਨੇ ਵਰਗੇ ਜੇ ਸਿੱਖ ਨਾ ਬਣੇ ਸਿੱਖਾ, ਸੋਨਾ ਗੁੰਬਦਾਂ ਤੇ ਲਾਉਣ ਦਾ ਕੀ ਫਾਇਦਾ? ਜੇਕਰ ਸਿੱਖੀ ਸਿਧਾਂਤਾਂ ਤੇ ਚੱਲਣਾ ਹੀ ਨਹੀਂ, ਰਿਆੜ ਸਿੱਖ ਕਹਾਉਣ ਦਾ ਕੀ ਫਾਇਦਾ?
ਬਹੁਤ।
ਰਿਆੜ ਸਿੱਖ ਕਹਾਉਣ ਦਾ ਕੀ ਫਾਇਦਾ? ਰਿਆੜ ਸਿੱਖ ਕਹਾਉਣ ਦਾ ਕੀ ਫਾਇਦਾ?
ਬਹੁਤ ਵਧੀਆ, ਬਹੁਤ ਵਧੀਆ ਰਿਆੜ ਸਾਹਿਬ।
ਧੰਨਵਾਦ ਜੀ, ਸ਼ੁਕਰੀਆ ਜੀ।
ਸਨ ਸਰਦਾਰ ਦਲਬੀਰ ਸਿੰਘ ਜੀ ਰਿਆੜ, ਜਿਨ੍ਹਾਂ ਨੇ ਬਹੁਤ ਹੀ ਵਧੀਆ ਦੋ ਕਵਿਤਾਵਾਂ ਸੁਣਾਈਆਂ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।